ਮੈਂ ਖਾਲਸਾ ਏਡ ਵਾਲਿਆਂ ਨੂੰ 26 ਸਾਲ ਹੋ ਗਏ ਨੇ ਮਨੁੱਖਤਾ ਦੀ ਸੇਵਾ ਕਰਦਿਆਂ ਨੂੰ, ਤੇ ਭਾਈ ਸਾਹਿਬ ਰਵੀ ਸਿੰਘ ਜੀ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਕੋਟਨ ਕੋਟ ਧੰਨਵਾਦ, ਉਹਨਾਂ ਸੰਸਥਾ ਦਾ ਸਾਰੀ ਦਾ ਧੰਨਵਾਦ, ਜੋ ਵੀਰ ਇਸ ਸੰਸਥਾ ਦੇ ਵਿੱਚ ਕੰਮ ਕਰਦੇ ਪਏ ਨੇ, ਉਹਨਾਂ ਦਾ ਕੋਟਨ ਕੋਟ ਧੰਨਵਾਦ ਹੈ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਸਾਰੀ ਸੰਸਥਾ ਨੂੰ। ਤੇ ਮੈਂ ਹੋਰ ਭੈਣ ਭਰਾਵਾਂ ਨੂੰ, ਤੇ ਖਾਲਸਾ ਏਡ ਨੇ ਮੇਰੀ ਬਹੁਤ ਵੱਡੀ ਮਦਦ ਕੀਤੀ ਆ, ਜੋ ਕਿ ਮੈਨੂੰ ਰੁਜ਼ਗਾਰ ਦੇ ਉੱਤੇ ਲਾਇਆ ਹੈ। ਪਹਿਲਾਂ ਇਹਨਾਂ ਨੇ ਮੈਨੂੰ 70,000 ਰੁਪਏ ਦੀ ਮਦਦ ਕੀਤੀ ਖਾਲਸਾ ਏਡ ਵਾਲਿਆਂ ਨੇ, ਜੋ ਕਿ ਮੈਂ ਇਹ ਗੱਡੀ ਜਿਹੜੀ ਆ, ਆਟੋ ਰਿਕਸ਼ਾ ਜਿਹੜਾ ਖਰੀਦਿਆ ਵਾ, ਤੇ ਉਹ ਹੁਣ ਇਹਦੇ ਨਾਲ ਮੇਰਾ ਘਰ ਦਾ ਗੁਜ਼ਾਰਾ ਜਿਹੜਾ ਬੜਾ ਵਧੀਆ ਚੱਲ ਰਿਹਾ ਵਾ ਤੇ ਵਧੀਆ ਦਿਹਾੜੀ ਬਣ ਰਹੀ ਆ ਵੀ ਮੈਨੂੰ ਕਿਸੇ ਦੇ ਅਗਾੜੀ ਹੱਥ ਅੱਡਾਉਣ ਦੀ ਲੋੜ ਨਹੀਂ ਆ ਤੇ ਵਧੀਆ ਗੁਜ਼ਾਰਾ ਹੁੰਦਾ ਪਿਆ ਵਾ। ਜਿਹੜੇ ਦਾਨੀ ਵੀਰ ਨੇ, ਦਾਨੀ ਸੱਜਣ ਨੇ, ਉਹ ਜਿੰਨਾ ਵੀ ਹੋ ਸਕੇ ਇਸ ਸੰਸਥਾ ਦੀ ਮਦਦ ਕਰਨੀ ਚਾਹੀਦੀ ਹੈ, ਜਾਂ ਕਿ ਲੋੜਵੰਦਾਂ ਦੀ ਜੋ ਇਹ ਵੀ ਸੇਵਾ ਕਰ ਸਕਣ, ਕਿਉਂਕਿ ਜੇ ਆਪਾਂ ਇਹਨਾਂ ਦੇ ਕੋਲ ਕੋਈ ਦਾਨ ਕਰਾਂਗੇ ਤੇ ਅਗਾੜੀ ਲੋੜਵੰਦਾ, ਜਿਸ ਤਰ੍ਹਾਂ ਕੋਈ ਢਿੱਲਾ ਮੱਠਾ, ਕੋਈ ਇਲਾਜ ਨਹੀਂ ਕਰਵਾ ਸਕਦਾ, ਹਸਪਤਾਲਾਂ ਦੇ ਮਹਿੰਗੇ ਇਲਾਜ ਨੇ, ਕੋਈ ਦਵਾਈ ਨਹੀਂ ਲੈ ਸਕਦਾ, ਕੋਈ ਬੱਚਿਆਂ ਦੀ ਫੀਸ ਨਹੀਂ ਦੇ ਸਕਦਾ ਵੀ, ਕੋਈ ਇਹਨਾਂ ਸੰਸਥਾ ਦੇ ਕੋਲ ਇਹ ਜੇ ਹੋਣਗੇ ਤੇ ਇਹ ਅਗਾੜੀ ਹੋਰ ਕਿਸੇ ਦੀ ਮਦਦ ਕਰ ਸਕਣਗੇ। ਇਹ ਸੰਸਥਾ ਦਾ ਕੋਟਨ ਕੋਟ ਫੇਰ ਧੰਨਵਾਦ ਕਰਦਾ ਵਾਂ ਜੀ। ਵਧੀਆ ਗੁਜ਼ਾਰਾ ਹੁੰਦਾ ਪਿਆ ਮੇਰਾ ਆਟੋ ਰਿਕਸ਼ੇ ਦੇ ਨਾਲ।